ਸਤਿ ਸ੍ਰੀ ਅਕਾਲ ਬਾਈ ਜੀ, Mana dairy farm ਦੇ ਸਾਰੇ ਭੈਣ ਭਰਾਵਾਂ ਦਾ welcome. ਬਾਈ ਕੋਲ ਬਹੁਤ ਸ਼ਾਨਦਾਰ ਪਸ਼ੂ ਆਏ ਨੇ, ਬਾਈ ਨਾਲ ਕਰਦੇ ਆਂ ਗੱਲਬਾਤ। ਵਧੀਆ ਕੁਆਲਿਟੀ ਵਾਲੇ ਪਸ਼ੂ ਆ ਤੇ ਨਿੱਕੇ ਨਿੱਕੇ ਮੁੱਲ ਆ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ ਠਾਕ ਜੀ? ਹੋਰ ਮਾਣਾ ਜੀ?
ਵੀਰ ਜੀ।
ਭੁੱਲਰ ਕੀ ਹਾਲ, ਠੀਕ ਠਾਕ?
ਜਿੰਨੇ ਭੈਣ ਭਰਾ ਵੀਰ ਜੀ Mana dairy farm ਦੇ ਜੁੜੇ ਆ, ਸਾਰਿਆਂ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ, ਹਾਂਜੀ।
ਜਿਹੜੇ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਆ।
ਹਾਂਜੀ, ਹਾਂਜੀ।
ਤੇ ਆਪਣੇ ਚੈਨਲ ਨੂੰ ਪਿਆਰ ਦਿੰਦੇ ਆ।
ਹਾਂਜੀ।
ਸਾਰੀ ਸੰਗਤ ਦਾ ਵੀਰ ਜੀ ਦਿਲੋਂ ਧੰਨਵਾਦ ਕਰਦੇ।
ਧੰਨਵਾਦ ਵੀਰ ਜੀ।
ਤੇ ਜਾਨਵਰ ਵੀਰ ਜੀ ਅੱਜ ਆਪਣੇ ਕੋਲ ਪੰਜ ਛੇ ਹੈਗੇ ਵਧੀਆ।
ਠੀਕ ਹੈ ਵੀਰ ਜੀ।
ਤੇ ਬੜੇ ਜ਼ਿਆਦਾ ਭਾਅ ਨਾਲ ਜਾਇਜ਼।
ਹਾਂਜੀ, ਹਾਂਜੀ।
ਤੇ ਹਰ ਕੁਆਲਿਟੀ ਦਾ ਮਾਲ ਹੈਗਾ ਆ।
ਹਾਂਜੀ।
ਮਈਆਂ ਸੂਈਆਂ ਵੀ ਆ, ਗੱਭਣਾਂ ਵੀ।
ਹਾਂਜੀ, ਹਾਂਜੀ।
ਤੇ ਭਾਅ ਨਾਲ ਜਾਇਜ਼ ਵੀਰ ਜੀ ਰੇਟ।
ਠੀਕ ਜੀ।
ਦੋ ਵੈੜਾਂ ਬਹੁਤ ਸਸਤੇ ਰੇਟ ਦੀ।
ਸਸਤੇ ਰੇਟ ਦੀਆਂ। ਠੀਕ ਹੈ ਵੀਰ ਜੀ।
ਮਈਆਂ ਸੂਈਆਂ।
ਹਾਂਜੀ।
ਆ ਪਹਿਲੇ ਨੰਬਰ ਤੇ ਮਹੀਂ ਵੀਰ ਝੋਟੀ ਸੂਈ ਆ, ਦੂਜਾ ਦੂਜਾ ਲਾ ਲੇ ਭਾਵੇਂ ਕੋਈ ਤੀਜਾ ਲਾ ਲੇ।
ਹਾਂਜੀ। ਠੀਕ ਹੈ ਜੀ। ਲਓ ਜੀ, ਦੇਖੋ।
ਰਾਤ ਦੀ ਸੂਈ ਹੈ।
ਵਧੀਆ ਰਿਕਾਰਡ ਵਾਲੀ ਮਹਿੰ ਆ, ਇੱਕ ਨੰਬਰ ਕਾਲੀ ਜੈਡ ਬਲੈਕ, ਮਾਸਾ ਜਿਹਾ ਚਿੱਟੀ ਹੈਗੀ ਤੇ ਲੇਵੇ ਰਿਕਾਰਡ ਵਾਲੀ ਚੈੱਕ ਕਰੋ।
ਮਹੀਂ ਵੀਰ ਦਿਹਾੜੀ ਚਲੋ ਸਾਨੂੰ ਕੰਮ ਵੀ ਸੀ।
ਹਾਂਜੀ।
ਤੇ ਪਰ ਮਹੀਂ ਚੰਗੀ ਚੰਗੀ ਸਿਰੇ ਦੀ ਮਹੀਂ ਲਿਆਵਾਂਗੇ ਜਿਹੜੀ ਗੱਲ।
ਠੀਕ ਹੈ ਵੀਰ ਜੀ।
ਪੂਰੀ ਮਹਿੰ ਦੁੱਧ ਵਾਲੀ ਆ।
ਹਾਂਜੀ, ਹਾਂਜੀ।
ਅਸਲ ਚੀਜ਼।
ਦੇਖੋ ਜੀ।
ਕੋਈ ਵੀਰ ਭਰਾ ਨੇ ਵੀਰ ਆਪਣਾ ਅੰਦਾਜ਼ਾ ਲਾ ਕੇ ਤੇ ਚੀਜ਼ ਦੀ, ਅਸੀਂ ਪਹਿਲੇ ਦਿਨੋਂ ਵੀਰ ਜੀ ਇੱਕੋ ਗੱਲ ਕਹਿੰਦੇ ਹੁੰਦੇ ਆ।
ਹਾਂਜੀ।
ਵੀ ਜਿੰਨੇ ਕਹਿੰਦੇ ਵੀਰ ਨੇ ਮਾਲ ਲੈਣਾ ਨਾ, ਮਹਾਰਾਜ ਨੇ ਉਹਨੂੰ ਅੱਖਾਂ ਦਿੱਤੀਆਂ।
ਹਾਂਜੀ, ਹਾਂਜੀ। ਉਹ ਕਰੋ ਗਾੜੀ।
ਆਪਣੀ ਸਮਝ ਨਾਲ ਲੈਣੀ।
ਆਪਣੀ ਸਮਝ ਨਾਲ ਮਹੀਂ ਲੈਣੀ ਜਿੰਨੇ ਕਨੇ ਲੈਣੀ।
ਬਿਲਕੁਲ ਸਹੀ ਗੱਲ ਹੈ।
ਵੀਰ, ਵਪਾਰੀ ਬੰਦੇ ਦਾ 5-7 ਹਜ਼ਾਰ ਦਾ ਫਰਕ ਉਹਦਾ ਹੋ ਜਾਊਗਾ, ਅਕਸਰ ਹਰ ਇੱਕ ਦੀ ਨਿਗਾਹ ਤੇ ਕੰਮ ਕਰਦੀ ਨਾ।
ਚੱਲ ਲੈ ਜਾਓ, ਲੈ ਜਾਓ। ਬਿਲਕੁਲ ਸਹੀ ਗੱਲ।
ਮਹੀਂ ਜਿਹੜੀ ਆ ਹਰ ਇੱਕ ਬੰਦੇ ਨੂੰ ਦਿਖ ਪੈਂਦੀ।
ਹਰ ਦਿਖ ਪੈਂਦੀ।
ਕਿ ਕਿਹੜੀ ਮਹੀਂ ਕਿੰਨੀ।
ਦੇਖੋ ਜੀ, ਬਹੁਤ ਰਿਕਾਰਡ ਵਾਲੀ ਮਹਿੰ ਆ, ਵਧੀਆ ਸਾਫ ਲੇਵੇ ਵਾਲੀ ਆ ਤੇ ਵਧੀਆ ਨਜ਼ਾਰੇ ਵਾਲੀ ਆ।
ਚੰਗੀ ਮਹੀਂ ਆ ਵੀਰ, ਡੱਕੇ ਡਾਹੁਣ ਵਾਲੀ ਦੁੱਧ ਦੇ।
ਬਿਲਕੁਲ ਸਹੀ ਗੱਲ ਹੈ ਬਾਈ ਜੀ, ਸਾਰਾ ਕੁਝ ਸਾਫ ਦਿਖਣ ਦੀ ਆ, ਲੇਵਾ ਬਾਈਆਂ ਹਰ ਬੰਨਿਓਂ।
ਅਸਲੀ ਮਹੀਂ ਵੀਰ ਜਦੋਂ ਸੱਜਰ ਮਹੀਂ ਸੂੰਦੀ ਆ ਨਾ, ਜੇ ਹਿਸਾਬ ਲਾਈਏ ਤੇ 15 ਦਿਨੀ ਮਹੀਂ ਜਾ ਕੇ ਦੁੱਧ ਤੇ ਆਉਂਦੀ ਆ।
ਹਾਂਜੀ। ਬਿਲਕੁਲ ਗੱਲ ਸਹੀ ਤੁਹਾਡੀ।
15-20 ਦਿਨੀ ਮਹੀਂ ਦੁੱਧ ਤੇ ਆਉਂਦੀ।
ਸੇਵਾ ਕਰਨੀ ਪੈਂਦੀ ਆ ਵੀਰ, ਚੜ੍ਹ ਕੇ ਰਹਿਣਾ ਪੈਂਦਾ ਮਹਿੰ ਦੇ, ਹਨਾ।
ਵੀਰ, ਸਾਡੇ ਕੋਲ ਜਦੋਂ ਘਰ ਮਹੀਂ ਆਉਂਦੀ, ਅਸੀਂ ਖਾਸ ਕਰਕੇ ਦੁੱਧ ਚੋਣ ਵਾਲੇ ਬੰਨੇ ਨਹੀਂ ਪੈਂਦੇ, ਅਸੀਂ ਖਾਸ ਕਰਕੇ ਇਹੋ ਕਹਿੰਦੇ ਮਹਿੰ ਲੱਪਾ ਨਾ ਲਾਵੇ।
ਲੱਪਾ ਨਾ ਲਾਵੇ।
ਜਿਹੜੀ ਗੱਲ ਹੈ।
ਬਿਲਕੁਲ ਸਹੀ ਗੱਲ।
ਮਹੀਂ ਜਿਹੜੇ ਲੋਕੀ ਲੱਪਾ ਲਵਾਉਂਦੇ ਮਹੀਂ ਦੇ ਨਾ 8 ਦਿਨ, 10 ਦਿਨ, ਉਹ ਔਖੀ ਚੱਲਦੀ ਫਿਰ।
ਬਿਲਕੁਲ ਸਹੀ ਗੱਲ ਜੀ। ਵੇਖੋ ਜੀ, ਕਰੋ ਚੈੱਕ।
ਮਗਰ ਵੀਰ ਜੀ ਕੱਟਾ ਜੀ।
ਕੱਟਾ ਆ ਗਿਆ। ਠੀਕ ਹੈ। ਹਾਂ।
ਬਾਕੀ ਜਿੰਨੇ ਵੀ ਵੀਰ
ਪਤਲੀ ਚਮੜੀ ਦੀ ਵੀਰ ਜੀ ਮਹਿੰ।
ਠੀਕ ਹੈ।
ਦੁੱਧ ਵਾਲੀ।
ਦੁੱਧ ਵਾਲੀ ਮਹਿੰ ਆ, ਪੂਰੀ ਵਧੀਆ ਸਾਫ ਸੁਥਰੀ।
20-20 ਮਈਆਂ ਵੀਰ ਜੀ, 15-15, 20-20 ਮਈਆਂ ਸਾਡੀਆਂ ਇੱਕ ਇੱਕ ਘਰ ਦੇ ਵਿੱਚ ਬੱਝੀਆਂ।
ਬਿਲਕੁਲ ਸਹੀ ਗੱਲ ਹੈ।
ਜਿੱਥੇ ਜਿੱਥੇ ਮਈਆਂ ਦਿੱਤੀਆਂ।
ਹਾਂਜੀ, ਹਾਂਜੀ।
ਤੇ ਜੇ ਉਹ ਮਈਆਂ ਦੁੱਧ ਕੱਢਦੀਆਂ ਤੇ ਵੀਰ ਭਰਾ
ਤੇ ਕੱਢਦੀਆਂ ਨੇ, 4-5 ਸਾਲ ਹੋ ਗਏ ਵੀਰ ਜੁੜੇ ਆ, ਭਰਾ ਜੁੜੇ ਆ, ਹਨਾ। ਬਿਲਕੁਲ ਸਹੀ ਗੱਲ ਆ।
ਬਾਕੀ ਵੀਰ ਜੀ, ਇਹ ਚੀਜ਼ ਆ, ਇਹ ਚ ਕਮਾਈ, ਵਪਾਰ ਕਰ ਲਓ, ਦੁੱਧ ਵੇਚ ਲਓ।
ਹਾਂਜੀ, ਹਾਂਜੀ।
ਇਹ ਕਮਾਈ ਹੈਗੀ ਹੌਸਲੇ ਦੀ।
ਹੌਸਲੇ ਦੀ।
ਜੇ ਅਸੀਂ ਕਹੀਏ ਵੀ ਕੱਲ੍ਹ ਹੀ ਆ ਕੇ ਵੀ ਰਾਤ ਨੂੰ ਰਾਤ ਰਾਤ ਦਹੀਂ ਜੰਮ ਗਿਆ ਤੇ ਖਾ ਲਈਏ, ਉਹ ਗੱਲ ਨਹੀਂ।
ਬਿਲਕੁਲ ਸਹੀ ਗੱਲ।
ਤੇ 2-3 ਸਾਲ ਕੰਮ ਕਿਸੇ 'ਚ ਵੜਨਾ ਪੈਣਾ।
ਵੜਨਾ ਪੈਣਾ ਹੈ, ਉਹ ਚ ਵਾਧੇ ਘਾਟੇ, ਕਿਉਂਕਿ ਹਰ ਕੋਈ ਬਿਜ਼ਨਸ ਆ, ਕੋਈ ਕੰਮ ਆ, ਵਾਧਾ ਘਾਟਾ ਉਹ ਚ ਹੈਗਾ ਆ।
ਟਾਈਮ ਲਾ ਕੇ ਜਿਹੜੀ ਗੱਲ ਆ, ਫੇਰ ਬਾਕੀ ਵੀਰ ਜਿੰਨੇ ਕਹਿੰਦੇ ਵੀਰ ਨੇ ਪਰਖ ਆਪਣੀ ਕਰਨੀ ਤੇ ਬਿਲਕੁਲ ਜਾਇਜ਼ ਮਹੀਂ ਦੇ ਦਾਂਗੇ।
ਠੀਕ ਹੈ। ਹਾਂਜੀ।
ਦੁੱਧ ਮਹੀਂ ਕੱਢਦੀ 15 ਕਿਲੋ ਪੂਰਾ ਤੇ ਜਾਇਜ਼ ਭਾਅ ਨਾਲ ਮੁੱਲ ਕਰਨ ਨੂੰ ਵੀਰ ਮਹੀਂ ਦਾ 1.10, ਭਾਵੇਂ 15, ਜੋ ਮਰਜ਼ੀ ਕਰੀਏ।
ਹਾਂਜੀ ਵੀਰ ਜੀ। ਹਾਂਜੀ।
ਹਾਂ ਤੇ ਨਾ 1.5 ਦੀ ਮਹੀਂ ਦੇ।
1.5 ਦੀ?
1.5।
ਠੀਕ ਹੈ ਬਾਈ, ਯੈਸ ਨੋ ਰੇਟ ਆ।
ਜੈ ਸੁਣੋ ਮੈਂ।
ਜੈਸ ਨੋ ਰੇਟ 1.5।
ਚਲੋ ਵੀ ਅੱਜ ਬਾਈ ਕਹਿੰਦੇ ਯੈਸ ਨੋ ਰੇਟ 1.5 ਕੀਤਾ ਆ ਤੇ 1.5 ਦੀ ਯੈਸ ਨੋ ਮੈਂ ਦੇ ਦਾਂਗਾ ਜੀ।
1.5 ਦੀ ਮਹੀਂ ਦਾ। ਪਰ ਸਾਰਾ ਹੀ ਵੀਰ ਆਲਾ ਦੁਆਲਾ ਬਾਜ਼ਾਰ ਵੇਖ ਕੇ, ਅਸੀਂ ਨਹੀਂ ਕਹਿੰਦੇ, ਸਾਰੇ ਵੀਰਾਂ ਭਰਾਵਾਂ ਦੀਆਂ ਦੁਕਾਨਾਂ ਆਪੋ ਆਪਣੀ ਵਪਾਰ ਕਰਦੇ ਆ।
ਠੀਕ ਹੈ। ਹਾਂਜੀ ਹਾਂਜੀ।
ਪਰਖ ਕਰਕੇ ਡੰਗਰ ਲਓ।
ਪਰ
ਜਿਹੜਾ ਬਾਈ ਕਿਸੇ ਨੂੰ ਗੱਲ ਕਰਨੀ, ਉਹਨੂੰ ਪਰਖ ਕਰ ਲਓ ਪਹਿਲਾਂ, ਜਿਹੜੀ ਗੱਲ ਆ।
ਪਰ ਕਰ ਲਓ, ਸਹੀ ਗੱਲ ਜੀ, ਬਿਲਕੁਲ ਸਹੀ ਗੱਲ ਹੈ। ਵੇਖੋ ਜੀ, ਮੈਂ ਪੂਰੀ ਉੱਤੇ ਵੀ ਚੈੱਕ ਕਰੋ, ਤੁਹਾਡਾ ਵੀ ਕੋਠਾ ਬਹੁਤ ਸੋਹਣਾ ਹੈ, ਕੁਆਲਿਟੀ ਲਈ ਆ। ਕਰੋ ਜੀ ਅੱਗੇ ਗੱਲ।
ਆ ਟੈਂਕ ਆ ਗਿਆ ਵੀਰ ਜੀ ਅਗਲੇ ਕੰਨੀ।
ਲਓ ਜੀ, ਇਹ ਸੂਈ ਹੋਈ ਗੱਭਣ ਹੈ, ਇਹ ਤੁਹਾਡੀ ਸੂਣ ਵਾਲੀ।
ਮਹੀਂ ਵੀਰ ਸੂਣ ਵਾਲੀ ਆ ਝੋਟੀ, ਸੂਣ ਵਾਲੀ ਝੋਟੀ ਆ, ਦਿਨ ਲੈ ਜਾਊ ਵੀਰ 8।
ਠੀਕ ਹੈ ਜੀ।
ਪੂਰਾ ਮਾਣ ਕੀਤਾ ਵੀਰ ਭਰਾ ਕੋ ਇਹ ਮਹੀਂ ਆਈ ਆ ਨਾ, ਤੇ ਦੁੱਧ 14-15 ਕਿਲੋ ਦੀ ਮਹੀਂ ਮਾਲਕਣ ਆ, ਦਿਨ ਲੈ ਜੂ ਜੇ ਆ।
ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ।
ਫੁੱਲ ਰਾਜੀ ਵੀਰ ਜੀ ਮੈਂ ਕੋਈ ਮੁਸ਼ਕਿਲ ਨਹੀਂ।
ਦੇਖੋ ਜੀ, ਬਹੁਤ ਸੋਹਣੀ ਮੈਂਹ ਆ, ਵਧੀਆ ਕੁਆਲਿਟੀ ਲਈ ਤੇ ਲੇਵੇ ਲੂਵੇ ਦੀ ਬਹੁਤ ਸੋਹਣੀ ਬਣਤਰ ਬਣਾਉਂਗੀ ਅਜੇ। ਦਿਨ ਲੈ ਜਾਊਗੀ ਜੇ ਮੈਂ 4-5 ਦਿਨ ਲੈ ਜਾਏਗੀ,
ਚੰਗੀ ਮਹੀਂ ਆ ਵੀਰ, ਸਾਫ ਸੁਥਰੀ। ਦਿਨ ਵੀਰ ਅਜੇ 8 ਲੈ ਨੇ, 8 ਦਿਨ
ਵੀਰ ਜੀ ਹਫਤਾ ਲੈ ਜੂ।
ਹਫਤਾ ਲੈ ਜਾਊਗੀ।
ਲੈ ਜੂਗੀ, ਉਹਦੇ ਆ ਗਈ ਮਹੀਂ ਥੱਬੇ ਲਾਊਗੀ।
ਠੀਕ ਹੈ ਜੀ। ਥੱਬੇ ਲਾਊਗੀ, ਸਹੀ ਗੱਲ ਹੈ। ਸੋਹਣੀ ਮੈਂਹ ਵੀ, ਵਧੀਆ ਕੁਆਲਿਟੀ ਵਾਲੀ ਹੈ।
ਇੱਕੋ ਜੀਆਂ ਬਰਾਬਰ ਦੀਆਂ ਮਹੀਆਂ ਵੀਰ।
ਚਮੜੀ ਚੁੰਬੜੀ ਇਹਦੀ ਬਹੁਤ ਸੋਹਣੀ ਪਤਲੀ ਆ ਤੇ ਵਧੀਆ ਮੈਂਹ ਸ਼ਾਨਦਾਰ ਆ। ਕੁਆਲਿਟੀ ਵਾਲਾ ਪਸ਼ੂ ਦੂਰੋਂ ਪਛਾਣਿਆ ਜਾਂਦਾ, ਵਧੀਆ ਲੇਵੇ ਕੁਆਲਿਟੀ ਵਾਲਾ ਜਾਣ ਵਾਲਾ।
ਬਿਲਕੁਲ ਵੀਰ ਜੀ, ਗੱਲ ਇਹ ਕਹਿੰਦੇ ਆ ਵੀ ਮਹੀਂ ਮਹੀਂ ਦਾ ਮੁੱਲ ਆ, ਮਹੀਂ 40,000 ਦੀ ਵੀ ਸੱਜਰ ਵੇਚੀ ਆ ਤੇ 2.5 ਲੱਖ ਦੀ ਵੀ ਵੇਚੀ, ਗੱਲ ਮਹੀਂ ਮਹੀਂ ਦਾ ਮੁੱਲ ਆ।
ਠੀਕ ਹੈ, ਬਿਲਕੁਲ ਸਹੀ ਗੱਲ, ਬਿਲਕੁਲ ਸਹੀ ਗੱਲ। ਇਹ ਲਈ ਕਰੋ ਚੈੱਕ, ਦਿਨ ਖੜਦੀ ਮੈਂ 4-5 ਦਿਨ ਲੈ ਜਾਏਗੀ ਤੇ ਬਹੁਤ ਸੋਹਣੀ ਬਣੇਗੀ।
ਸਾਫ ਤੇ ਸੁਥਰੀ ਮਹੀਂ ਆ ਵੀਰ, ਚੰਗੀ ਦੁੱਧ ਕੱਢਣ ਵਾਲੀ ਮਹੀਂ ਆ। ਬਾਕੀ ਵੀਰ ਕਿਸੇ ਵੀਰ ਭਰਾ ਦੀ ਸੇਵਾ, ਜਿਹੜੀ ਗੱਲ ਹੈ।
ਠੀਕ ਹੈ। ਹਾਂਜੀ ਵੀਰ ਜੀ, ਦੱਸੋ ਕੀ ਮੁੱਲ ਇਹਦਾ?
ਮੁੱਲ ਵੀਰ ਕਰਨ ਨੂੰ ਮਹੀਂ ਭਾਵੇਂ ਇਹ ਵੀ ਇੱਕ 15 ਜੋ ਮਰਜ਼ੀ ਕਰੀਏ, ਹਾਂ ਨਾ ਵੀ ਇੱਕ 5 ਦੀ ਮਹੀਂ ਹੋਵੇ, ਇੱਕ 5 ਦੀ ਜੈਸ ਨੂੰ ਇੱਕ 5 ਦੀ ਮਹੀਂ ਹੋਊ,
1.5 ਦੀ ਯੈਸ ਨੋ ਰੇਟ 5। ਠੀਕ ਹੈ ਜੀ। ਦੋਵਾਂ ਮੱਝਾਂ ਦੇ ਬਾਈ ਕਹਿੰਦਾ ਯੈਸ ਨੋ ਅੱਜ ਰੇਟ 1-1-5 ਆ ਤੇ ਵਧੀਆ ਕੁਆਲਿਟੀ ਵਾਲੇ ਪਸ਼ੂ ਦੋਵੇਂ ਹੀ ਤੇ ਵਧੀਆ ਸ਼ਾਨਦਾਰ ਨਗੀਨੇ ਆ।
ਦੁੱਧ ਵਾਲੀਆਂ ਮਹੀਆਂ।
ਠੀਕ ਹੈ ਜੀ, ਬਿਲਕੁਲ ਸਹੀ ਗੱਲ ਬਾਈ ਜੀ। ਠੀਕ ਹੈ।
ਆਹ ਝੋਟੀ ਆ ਵੀਰ, ਬੱਚੇ ਮਰੇ ਦੀ ਵੀਡੀਓ ਵਿਖਾ ਦਾਂਗੇ। ਦਿਨ ਹੋਏ ਜੇ 8 ਸੂਈ ਨੂੰ ਤੇ 9 ਕਿਲੋ ਹੋ ਜੇ, 10 ਕਿਲੋ ਹੋ ਜੇ, ਝੋਟੀ ਕੋਲ 9 ਕਿਲੋ ਵਧੀਆ ਬੋਲਾ ਹੋਊਗਾ।
ਹਾਂਜੀ ਹਾਂਜੀ। ਠੀਕ ਹੈ।
8 ਦਿਨ ਹੋਏ ਸਾਰੇ ਸੂਈ ਨੂੰ, ਬੱਚੇ ਮਰੇ ਦੀ ਵੀਡੀਓ ਪਾ। ਤੇ ਸਾਫ ਝੋਟੀ, ਦੂਜਾ ਸੂਆ ਸੂਈ ਹੈ।
ਬਹੁਤ ਸਾਫ ਝੋਟੀ ਆ, ਵਧੀਆ ਥਣ ਲੱਗਾ, ਵਧੀਆ ਲੇਵਾ ਆ ਤੇ ਸਿੰਗਲ ਹੱਡੀ ਦੀ ਝੋਟੀ ਆ, ਵਧੀਆ ਕੁਆਲਿਟੀ ਝੋਟੀ ਆ।
ਜਵਾਬ ਵੀਰ ਜੀ ਬੜਾ ਸੋਹਣਾ ਲੱਗਾ।
ਜਵਾਬ ਸਮਾ ਬੜਾ ਵਧੀਆ ਲੱਗਾ ਪਹਾੜੇ ਦੇ
ਪਹਾੜਾ ਵੀਰ ਜੀ ਪਾ ਕੇ ਥੱਲੇ ਪੈ ਲਓ ਜਿਹੜਾ ਮਰਜ਼ੀ ਵੀਰ ਪਹਾੜੇ।
ਪਹਾੜਾ ਉਹਦੇ। ਠੀਕ ਹੈ ਜੀ।
ਲੇਵੇ ਲੂਵੇ ਦੀ ਬਹੁਤ ਜ਼ਿਆਦਾ ਸਾਫ।
ਠੀਕ ਹੈ ਜੀ।
ਦੱਸੋ ਵੀਰ ਜੀ, ਕੀ ਮੁੱਲ ਇਹਦਾ?
ਮੁੱਲ ਵੀਰ ਬਿਲਕੁਲ ਜਾਇਜ਼।
ਹਾਂਜੀ ਬਾਈ ਜੀ।
ਮਹੀਂ ਚੰਗੀ ਆ, ਸਾਫ ਆ, ਸੁਥਰੀ ਆ।
ਹਾਂਜੀ।
ਮੁੱਲ ਕਰਨ ਨੂੰ ਮਹੀਂ ਦਾ ਭਾਵੇਂ ਜੋ ਮਰਜ਼ੀ ਕਰੀਏ, ਜਿੰਨੇ ਦੀ ਹਾਂ ਨਾ ਦੇ ਦੇਣੀ ਆ।
ਹਾਂਜੀ ਬਾਈ ਜੀ।
60,000 ਦੀ।
60,000 ਦੀ?
60,000।
ਕਰ ਦੋ ਬਾਈ ਮਾਣ।
ਛੱਡ ਦਾਂਗੇ 2000 ਦੀ।
ਦੋ।
ਹਾਂ, 57 ਦੀ ਹਾਂ ਨਾ ਵੀ।
57 ਦੀ।
57 ਹੀ ਦੇ ਦਾਂ।
ਲਓ ਜੀ, ਭੋਲਾ ਜੀ ਹੁਣੇ ਕਹਿੰਦੇ 57,000 ਦੀ ਝੋਟੀ ਦੇ ਦਾਂਗੇ।
57,000।
ਬਹੁਤ ਸਾਫ ਝੋਟੀ ਆ, ਵਧੀਆ ਕੁਆਲਿਟੀ।
ਥਾਂ ਥਾਂ ਬੜਾ ਸੋਹਣਾ ਲੱਗਾ।
ਇਹਨੂੰ 3 ਮਹੀਨੇ ਚਲੋ, 4 ਚਲੋ, ਫਿਰ ਸਿਆਲ ਦੇ ਵਿੱਚ ਇੰਨੇ ਦੀ ਫਿਰ ਵਿਕਦੀ ਆ।
ਫੇਰ ਵੇਖ ਵੀਰ, ਮਹੀਂ ਸਾਰਾ ਹੀ ਸਿਆਲ ਦੁੱਧ 10 ਕਿਲੋ ਤੋਂ ਨਹੀਂ ਭੱਜਦੀ। ਮਜੇ ਨਾਲ 10 ਕਿਲੋ ਦੁੱਧ ਸਾਰਾ ਸਿਆਲ ਦਾ ਹੀ ਜਿਹੜੀ ਗੱਲ।
ਬਿਲਕੁਲ ਸਹੀ ਗੱਲ। ਬਿਲਕੁਲ ਸਹੀ ਗੱਲ ਹੈ। ਸੇਵਾ ਕਰੋ ਚੋ 57,000 ਦੀ
ਪਹਾੜਾ ਪਾ ਕੇ ਜਿਹੜਾ ਮਰਜ਼ੀ ਵੀਰ ਜੀ।
ਆ ਮਹੀਂ ਵੀਰ ਭਾਵੇਂ ਸੂਆ ਕਹਿੰਦੇ ਚੌਥਾ ਤੇ ਭਾਵੇਂ ਪੰਜਵਾਂ, ਦੁੱਧ ਦਊਗੀ 10 ਕਿਲੋ ਵਧੀਆ।
ਆ। ਹਾਂਜੀ।
ਸੂਈ ਨੂੰ ਅੱਜ 5-6 ਦਿਨ ਜੇ।
ਆਏ ਬੱਚਾ। ਠੀਕ ਹੈ, ਕੱਟੀ।
ਕੱਟੀ ਜਾਵੇ।
ਠੀਕ ਹੈ।
ਕੱਟੀ ਮਗਰ ਜੇ।
ਹਾਂਜੀ।
ਤੇ ਹੁਣ 8 ਕਿਲੋ ਲਾ ਲਓ, 9 ਕਿਲੋ ਲਾ ਲਓ, ਬੋਲਾ ਜੇ।
ਠੀਕ ਹੈ ਵੀਰ ਜੀ।
ਪਰ ਕੈਂਟਰ ਮਹੀਂ ਦੁੱਧ ਵਾਲੀ।
ਠੀਕ ਹੈ ਵੀਰ ਜੀ। ਤੋਰੋ ਮੰਡੀ।
ਕੈਂਟਰ ਮਹੀਂ ਆ ਦੁੱਧ ਵਾਲੀ ਵੀਰ, ਤੇ ਬਿਲਕੁਲ ਜਾਇਜ਼ ਭਾਅ ਨਾਲ ਵੀ।
ਹਾਂਜੀ। ਦੇਖੋ, ਬਹੁਤ ਸੋਹਣੀ ਮੈਂਹ ਆ, ਵਧੀਆ।
ਆਵਾਜ਼ ਮੇਰਾ ਵੀਰ ਬੜਾ ਸੋਹਣਾ ਲੱਗਾ।
ਥੋੜੀ ਵੀਰ ਸੇਵਾ ਘੱਟ ਕੀਤੀ ਆ, ਪਰ ਆ ਵੀ ਮਹੀਂ ਚੰਗੀ ਸਾਫ ਆ, ਜਿਹੜਾ ਕੋਈ ਵੀਰ ਭਰਾ ਸੇਵਾ ਕਰੂਗਾ।
ਤੇ ਹਾਂਜੀ ਹਾਂਜੀ। ਵਧੀਆ ਮਹੀਂ ਸਾਫ ਆ, ਵਧੀਆ ਵੰਡ ਵੜੇਵਾਂ ਪਵੇ, ਵੀ ਚਾਰ ਚੂਰ ਖਾਵੇ ਮੈਂਹ ਤੇ ਵਧੀਆ ਦੁੱਧ ਦਊਗੀ ਤੇ ਵਧੀਆ ਕੁਆਲਿਟੀਆਂ, ਹੱਡ ਹੁੱਡ ਭਰ ਗਏ ਨਾ।
ਵੰਡ ਵੀਰ ਜੀ ਮੈਂ 4-5 ਕਿਲੋ ਖਾਂਦੀ, ਦੁੱਧ ਦੇ ਡੱਕੇ ਹੀ ਚਾੜਦੀ।
ਅੱਜ ਤੋਂ 15 ਦਿਨਾਂ ਨੂੰ ਮਹੀਂ ਪੂਰੀ ਵਧੀਆ ਸਹੀ ਹੋਈ ਨਹੀਂ ਆ ਤੇ ਵਧੀਆ ਦੁੱਧ ਦੇਣਾ।
ਵਾਹ, ਪਤਲੀ ਚਮੜੀ ਦੀ
ਤੇ
ਵੀਰ ਬੜੀ ਇੱਕ
ਮੈਂ।
ਨਿੱਘਾ ਆ ਬਾਈ ਕਹਿੰਦੇ ਇਹਦਾ ਰੇਟ ਕਰਨਾ ਇਹਦਾ ਵੀ। ਬਹੁਤ ਸੋਹਣੀ ਮੈਂਹ ਤੇ ਵਧੀਆ ਕੁਆਲਿਟੀ ਵਾਲੀ।
ਇਹ ਵੀ ਜਾਇਜ਼ ਵੀਰ ਭਾਅ ਨਾਲ 60,000 ਦੀ ਵੀਰ।
ਹਾਂਜੀ ਵੀਰ ਜੀ, ਕੀ ਮੁੱਲ ਇਹਦਾ? 60,000 ਦੀ।
ਦੋ ਛੱਡ, 57 ਦੀ ਹਾਂ ਨਾ, 57,000।
ਲਓ ਜੀ, 57 ਦੀ ਇਹ ਵੀ। ਵੇਖੋ ਜੀ, ਸੱਜਰ ਸੂਈ ਮੈਂਹ 57,000 ਦੀ, ਉਹ ਵੀ ਉਹਦਾ ਬੱਚਾ ਮਰਿਆ।
ਤੇ ਜੇ ਕੋਈ ਇਕੱਠੀਆਂ ਲਊਗਾ, 2-2 ਹਜ਼ਾਰ ਦੋਵਾਂ ਛੋੜ ਵੀ ਇੱਕ 10 ਦਾ ਜੋੜਾ ਦੇ ਦਾਂਗੇ।
ਹਾਂ।
ਇੱਕ 10 ਦਾ ਜਿਹੜਾ ਵੀ ਖਾਣਾ ਲੈ ਗਿਆ ਨਾ ਮਈਆਂ ਦਾ, ਸਾਰਾ ਹੀ ਸਿਆਲ ਚੋਲੇ ਮਈਆਂ ਦਾ, ਲੱਖ ਦੀਆਂ ਐਂਡ ਤੇ ਆ,
ਇੱਕ ਦਸ ਦਾ। ਹਾਂਜੀ। ਹਾਂਜੀ। ਲੱਖ ਦੇ ਐਂਡ ਦੇ 50-50 ਹਜ਼ਾਰ ਦੀਆਂ ਫਿਰ ਤੋਕੜਾਂ ਵਿਕਦੀਆਂ।
ਐਂਡ ਤੇ ਆ।
ਤੇ ਕੱਟੀ ਬਚਾ ਕੇ ਰੱਖਿਓ ਹਨਾ।
ਸਹੀ ਗੱਲ, ਚੰਗੀਆਂ ਮਈਆਂ
ਤੇ ਵਧੀਆ ਮੈਂਹ ਆ, ਵਧੀਆ ਕੁਆਲਿਟੀ ਵਾਲੀ। ਥਣ ਲੇਵੇ ਤੁਸੀਂ ਕਰ ਲਓ ਮੇਰੇ ਭਰਾ ਚੈੱਕ, ਇੱਥੇ ਕਰ ਲਓ, ਪਾਸ ਕਰ ਲਓ ਆ ਕੇ ਭਾਵੇਂ। ਤੇ ਵਧੀਆ ਸੋਹਣੀਆਂ ਮੱਝਾਂ ਦੋਵੇਂ ਦੁੱਧ ਵਾਲੀਆਂ, ਨਿੱਘਾ ਜਿਹਾ ਮੁੱਲ ਇਹਨਾਂ ਦਾ।
ਦੁੱਧ ਵਾਲੀਆਂ ਮਈਆਂ ਵੀ ਸਾਫ ਆ। ਵੱਡੀ ਵੱਛੀ ਆ ਵੀਰ,
30-40 ਹਜ਼ਾਰ ਦੀ ਕੱਟੀ ਹੋਈ ਆਮ ਗੱਲ ਕਰੀਏ ਦੁੱਧ ਦੇ ਮੈਂਹ ਆ।
ਹਾਂਜੀ।
ਆ ਗਈ ਫਾਰਮ ਦੀ ਵੱਛੀ, ਬਹੁਤ ਸਾਫ ਸੁਥਰੀ। ਬੇਲ ਵੇਖੋ ਵੈੜ ਦੀ, ਬਹੁਤ ਲੰਮੀ ਆ।
ਦੁੱਧ ਵੀਰ ਵੈੜ ਹੋਊਗਾ 8 ਕਿਲੋ।
ਠੀਕ ਹੈ ਵੀਰ ਜੀ।
ਚੰਗੀ ਵੱਛੀ, ਵੱਡੀ, ਸਾਫ ਸੁਥਰੀ ਆ, ਫਾਰਮ ਵਾਲੀ, ਜਿਹੜਾ ਕੋਈ ਵੀਰ ਭਰਾ ਸਾਂਭ ਲੂਗਾ, ਨਾਲੇ ਦੁੱਧ ਚੋਈ ਜਾਵੇ, ਨਾਲੇ ਗਾਂਹ ਫੇਰ ਰਕਮ ਦੀ।
ਹਾਂਜੀ ਹਾਂਜੀ। ਲੰਬਾਈ ਬੜੀ ਮੈਂ ਲੰਬਾਈ ਬਹੁਤ ਜ਼ਿਆਦਾ ਵੈੜ ਦੀ। ਲੈ ਆ ਭੁੱਲ ਜੀ।
ਵੱਡੀ ਜੀ ਪੂਰੀ ਬੇਲ ਵੇਖੋ ਕਿਹੜੀ।
ਬੇਲ ਬਹੁਤ ਸੋਹਣੀ ਲੰਮੀ ਹੈ।
ਠੰਡੀ ਠੁੰਡੀ ਵੀਰ ਫਿਰ ਬੜੀ ਆ, ਥਣ ਚੰਗਾ ਲੱਗਾ, ਚਵਾਪ ਸਮਾਦ ਇੱਕ ਨੰਬਰ।
ਆਹੋ ਜੀ ਵੱਛੀ ਕਿਤੇ ਤਿਆਰ ਹੋਈ ਨਾ ਲੱਖ ਰੁਪਏ ਦੀ।
ਹਾਂਜੀ। ਬਿਲਕੁਲ ਸਹੀ ਗੱਲ ਜੀ। ਕੱਦ ਬੜਾ ਲੰਬਾਈ ਬੜੀ ਇਹਦੀ।
ਰਾਜੀ ਵੀਰ ਜੀ ਆ ਪੱਠੇ ਪਾਉਣ ਲੱਗੀ ਬੜਾ ਜੀ।
ਠੀਕ ਜੀ। ਦੇਖੋ, ਬਹੁਤ ਸੋਹਣੀ ਵੈੜ ਆ, ਵਧੀਆ ਕੁਆਲਿਟੀ ਵਾਲੀ HF। ਦੱਸੋ ਵੀਰ ਜੀ, ਕੀ ਮੁੱਲ ਇਹਦਾ?
ਮੁੱਲ ਵੀਰ ਹਾਂ ਨਾ ਹੀ 22,000 ਦੀ।
22 ਦੀ? ਨਹੀਂ, ਕਰ ਦੋ ਬਾਈ ਮਾਣ।
22,000 ਦੀ।
18,000 ਦੀ ਦੇ ਦਾਂਗੇ।
18 ਦੀ, ਠੀਕ ਹੈ ਜੀ।
18,000 ਦੀ ਹਾਂ ਕਹਤਾ ਵੀਰ, ਬਿਲਕੁਲ
ਦੇਖੋ,
ਹਾਂ, ਬਿਲਕੁਲ।
ਜਾਇਜ਼।
22 ਤੋਂ ਸਿੱਧਾ ਹੀ 18, 18,000 ਦੀ ਬਾਈ ਕਹਿੰਦਾ ਵੈੜ ਦੇ ਦਾਂਗੇ, ਪੂਰੀ ਸਾਫ ਆ, ਸੁਥਰੀ ਆ, ਵਧੀਆ ਕੁਆਲਿਟੀ ਵਾਲੀ ਕਰ ਲਓ ਥਾਂ।
18 ਸਿੱਧਾ ਹੀ। ਬਿਲਕੁਲ ਜਾਇਜ਼, ਛੋਟ ਛਪਾ ਛੱਡ ਕੇ ਦੱਸੀ ਵੀਰ ਜੀ।
ਠੀਕ ਹੈ ਵੀਰ ਜੀ।
ਬਿਲਕੁਲ ਜਾਇਜ਼ ਵੀਰ ਭਾਅ।
ਦੇਖੋ ਜੀ, ਬਹੁਤ ਸੋਹਣਾ ਕੱਦ ਆ ਵੈੜ ਦਾ, ਯੈਸ ਨੋ 18,000 ਦੀ।
ਤੇ ਵੱਡੀ ਵੱਛੀ ਆ ਫਿਰ, ਠੰਡੀ ਬੜੀ ਵੀਰ ਫਿਰ।
ਕਈ ਵੀਰ ਬਾਹਰ ਕਹਿੰਦੇ ਛੋਟ ਕਰੋ ਤੇ ਬਿਲਕੁਲ ਜਾਇਜ਼
ਠੀਕ ਹੈ ਜੀ।
ਕੋਈ ਰੱਸੀ ਨਹੀਂ ਪਾਉਣੀ, ਚਵਾ ਪਸਮਾ ਦੀ ਇੱਕ ਨੰਬਰ ਹੈ, ਦੁੱਧ ਵਾਲੀ ਵੈੜ ਹੈ।
ਹਾਂਜੀ। ਠੀਕ ਹੈ ਵੀਰ ਜੀ। ਹਾਂਜੀ। ਹਾਂਜੀ।
ਹਾਂ ਵੀਰ, ਵੈੜ ਕੋ ਦੁੱਧ ਹੈਗਾ 2-3 ਕਿਲੋ ਹੀ।
ਹਾਂਜੀ।
ਇਹ ਰਾਤੀ ਸਾਡੇ ਕੋਲ ਵੱਡੀ ਗਾਂ ਗਈ ਸੀ ਤੇ ਉਹ ਡੇਅਰੀ ਦੇ ਵਿੱਚ ਆਂਦੇ ਲੈ ਜਾਓ ਨਾਲ।
ਠੀਕ ਹੈ।
ਤੇ ਕੋਈ ਵੀਰ ਭਰਾ ਸੇਵਾ ਵਾਲਾ ਜੇ ਲੈ ਜਾਏ, ਜਿਹੜਾ ਮਰਜ਼ੀ ਇਦਾਂ ਲੈ ਜੇ।
ਇਦਾਂ ਹੀ ਸੇਵਾ।
ਹਾਂ, 3 ਕਿਲੋ ਦੁੱਧ ਹੀ, ਜਿਹੜਾ ਮਰਜ਼ੀ ਲੈ ਜਾਏ।
ਸੇਵਾ ਵਾਲਾ ਵੀਰ ਦਾ ਕੋਈ ਮੁੱਲ ਨਹੀਂ ਆ?
ਇਦਾਂ ਇਦਾਂ ਵੀਰ ਜੀ ਸੇਵਾ
ਉਦਾਂ ਹੀ ਵੀਰ ਜੀ ਫ੍ਰੀ ਦੇ ਦਾਂਗੇ।
ਫਰੀ ਆ, ਸੇਵਾ ਵਾਲਾ ਬਸ ਕਰੇ।
ਦੁੱਧ 3 ਕਿਲੋ ਚਵਾ ਇੱਕ।
ਜਿਹੜੇ ਵੀਰ ਨੇ ਵੈੜ ਖੜਨੀ ਆ, ਆਪਣੀ ਗੱਡੀ ਲੈ ਕੇ ਤੇ ਆਵੇ, ਠੀਕ ਹੈ ਨਾ ਜੀ? ਸਾਡੀ ਗੱਡੀ ਨਾ ਆਊਗੀ, ਉਹਦੀ ਗੱਡੀ ਆਵੇ। ਸਾਡਾ ਵੀਰ ਉਹ ਵੀਰ ਆਵੇ, ਸੇਵਾ ਵਾਲੀ ਵੀਰ ਸਾਂਭ ਕੇ ਲੈ ਲੇ, ਗਾਂ ਤਿਆਰ ਕਰ ਲੇ, ਹਨਾ?
ਥਣਾ ਥੁਣਾ ਦੀ ਵੀਰ,
ਬਹੁਤ
ਗਾਂ ਤਿਆਰ ਕਰਕੇ ਸਾਨੂੰ ਭਾਵੇਂ ਵੇਚ ਦੇ।
ਥਣਾ ਥੁਣਾ ਦੀ ਬਿਲਕੁਲ ਸਾਫ਼ ਆ।
ਤੇ ਥਣਾਂ ਦੀ ਬਿਲਕੁਲ ਸਾਫ਼ ਆ ਤੇ ਫਰੀ ਜੇ।
ਲੈ ਜੀ ਅੰਦਰ।
ਠੀਕ ਹੈ ਵੀਰ ਜੀ। ਸਾਨੂੰ ਮਗਰੋਂ ਇਦਾਂ ਫਰੀ ਆਈ ਤੇ ਫਰੀ ਅੱਗੇ ਫੜਾ ਦਾਂਗੇ, ਕਿਸੇ ਬੰਦਾ ਸੇਵਾ ਕਰ ਲੇ।
ਨਾ ਮੇਰੀ ਗੱਲ ਕੋਈ
ਵੇਚ ਨੂੰ ਵੇਚ ਸਕਦੇ ਆ, ਪਰ ਨਹੀਂ, ਸੇਵਾ ਵਾਲਾ।
ਖੜੇ ਸਾਂਭ ਵਾਲਾ ਤੇ ਸੇਵਾ ਵਾਲਾ।
ਠੀਕ ਹੈ ਵੀਰ ਜੀ। ਦੇਖੋ, ਬਹੁਤ ਸੋਹਣੀ ਵੈੜ ਬਾਨੀ ਆ। ਇਹ ਪਹਿਲਾਂ ਸੂਈ, ਦੂਜਾ ਸੂਆ ਥਾਂ ਗਾਂ ਸੂਣੀ ਜੀ।
ਦੂਜਾ ਸੂਆ।
ਹਾਂ
ਠੀਕ ਹੈ ਮੇਰੇ ਭਰਾ, ਸੇਵਾ ਵਾਲਾ ਵੀਰ ਜਿਹੜਾ ਮਰਜ਼ੀ ਖੜ ਸਕਦਾ।
ਠੰਡੀ ਬੜੀ ਭਾਰੀ ਜੀ। ਹਾਂ, ਤੁਹਾਨੂੰ ਬੜਾ ਸੋਹਣਾ ਲੱਗਾ।
ਓਕੇ ਵੀਰ ਜੀ। ਦੇਖੋ, ਬਾਈਆਂ ਕੋਲ ਬਹੁਤ ਸੋਹਣੇ ਪਸ਼ੂ ਆ ਤੇ ਵਧੀਆ ਕੁਆਲਿਟੀ ਵਾਲੇ ਨਗੀਨੇ ਤੇ ਵਧੀਆ ਸ਼ਾਨਦਾਰ ਪਸ਼ੂ ਆ, ਵੱਡੀਆਂ ਮੱਝਾਂ, ਨਿੱਕੀਆਂ ਮੱਝਾਂ ਸਭ।
ਬਾਕੀ ਵੀਰ ਜੀ ਲਾਈਕ ਕਮੈਂਟ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ।
ਤੇ ਹੁਣ ਵੱਡੀਆਂ ਮੱਝਾਂ ਆਇਆ ਕਰਨਗੀਆਂ ਡੇਲੀ।
ਜਿੰਨੇ ਵੀਰ ਭਰਾ ਸੰਗਤ ਜੁੜੀ ਆ, ਸਾਰਿਆਂ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ ਹਾਂਜੀ।
ਤੇ ਵੀਰ ਜੀ ਚਲੋ ਅਸੀਂ ਇਹ ਕੰਮ ਕਰਦੇ ਆ, ਅਸੀਂ ਗਾਂਹ ਗਾਂਹ ਆਪਣੇ ਜਿਹੜੇ ਵੀਰ ਭਰਾ ਸਾਡੇ ਕੋਲ ਸਲਾਹ ਲੈਂਦੇ ਉਹਨੂੰ ਇਹੋ ਸਿੱਖਿਆ ਦਈਦੀ ਆ ਤੇ ਵੀਰ ਇਸ ਕੰਮ ਦੇ ਵਿੱਚ ਹੈ ਬੜਾ ਕੁਝ ਆ, ਪਰ ਦਿਲ ਰੱਖਣਾ ਪੈਣਾ, ਦਿਲ ਰੱਖਣਾ ਪੈਣਾ, ਹੌਸਲਾ।
ਹਾਂਜੀ। ਹਾਂਜੀ ਹਾਂਜੀ। ਹਾਂਜੀ, ਦਿਲ ਰੱਖਣਾ ਪੈਣਾ ਆ, ਹੌਸਲਾ। ਹੂੰ।
ਜਿਹੜੀ ਗੱਲ ਆ ਵੀਰ, ਸਾਡੇ ਵੱਲ ਵੇਖ ਕੇ ਕਈ ਗਾਂਹ ਤੋਂ ਗਾਂਹ ਹੋਰ ਵੀਰ ਆਪੋ ਆਪਣਾ ਫਾਰਮ ਤਿਆਰ ਕਰਦੇ ਆ। ਤੇ ਅਸੀਂ ਵੀ ਬੜੇ ਛੋਟੇ ਲੈਵਲ ਤੋਂ ਉੱਠ ਕੇ ਇੱਥੋਂ ਤੱਕ ਆਏ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਗੱਲ ਵੀਰ ਸਭ ਤੋਂ ਗੱਲ ਆ ਵੀ ਮਨ 'ਚ ਕੋਈ ਸ਼ੌਂਕ ਹੋਵੇ ਫੇਰ ਏ।
ਹੂੰ। ਠੀਕ ਹੈ ਜੀ।
2 ਤੋਂ 2.5 2.5 ਲੱਖ ਦੀ ਵੀਰ ਮਹੀਂ ਅਸੀਂ ਆਪਣੀ ਘਰ ਡੱਕੀ 3-3 ਲੱਖ ਦੀ, ਤੇ ਜੇ ਸ਼ੌਂਕ ਆ ਤੇ ਫੇਰ ਡੱਕੀ।
ਬਿਲਕੁਲ ਸਹੀ ਗੱਲ। ਹਾਂਜੀ, ਤੁਹਾਨੂੰ ਥੋੜਾ ਜਿਹਾ ਇੱਕ ਮਹਿੰ ਵਿਖਾਵਾਂਗੇ ਜਿਹੜੀ ਮੇਲਾ ਜਿੱਤ ਕੇ ਆਈ ਆ ਤੇ ਉਹ ਅਸੀਂ।
ਉਹ ਵੀ ਆਪਣੇ ਕੋਲ ਫਾਰਮ ਤੇ ਪਹੁੰਚੀ ਆ, ਪਰ ਮਹੀਂ ਵੀਰ ਮਹੀਂ ਮਹੀਂ ਦਾ ਮੁੱਲ ਆ।
ਠੀਕ ਹੈ। ਠੀਕ ਹੈ, ਖਰੀਦੀ ਆ ਹੁਣ ਉਹ ਪਰ ਲਾਈ ਘਰ ਆ, ਸਰਟੀਫਿਕੇਟ ਮੈਂ ਜਿੱਤੇ ਆ, ਉਹ ਥੋੜੇ ਦਿਨਾਂ ਨੂੰ ਵਿਖਾਵਾਂਗੇ, ਦਰਸ਼ਨ ਵਿਖਾਵਾਂਗੇ ਤੁਹਾਨੂੰ।
ਬਾਕੀ ਵੀਰ ਇਹ ਚੀਜ਼ਾਂ ਗੱਲ ਨੂੰ ਲਾਇਆ ਵੀਰ ਚੀਜ਼ਾਂ ਫੇਰ ਇਸ ਕੰਮ ਦੇ ਵਿੱਚ ਵੀਰ ਫਾਇਦਾ ਬੜਾ। ਅਸੀਂ ਕਹਿ ਦਿੰਦੇ ਆ ਫਲਾਣੇ ਬੰਦੇ ਕੋਲ 100 ਮਹੀਂ ਤੇ 75 ਮਹੀਆਂ, ਉਹਦਾ ਮਗਰਲਾ ਸਟਰਗਲ ਪਹਿਲਾਂ ਵੇਖੇ ਵੀ ਇਹ ਕਿੰਨੇ ਚਿਰ ਦਾ ਡਿਆ।
ਤੇ ਕਿੱਥੋਂ ਗਰੀਬੀ, ਉਹ ਕਿੰਨੇ ਚਿਰ ਦਾ ਇੱਕ ਮੱਝ ਤੋਂ ਕੱਟੀ ਤੋਂ ਪੈਦਾ ਹੋਇਆ, ਹਨਾ, ਤੇ ਫੇਰ ਉੱਠ ਗਿਆ।
ਬਿਲਕੁਲ ਬਿਲਕੁਲ ਵੀਰ, ਬਾਕੀ ਲਾਈਕ, ਕਮੈਂਟ, ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ। ਜਿੰਨੇ ਵੀਰ ਭਰਾ ਸੰਗਤ ਜੁੜੀ, ਸਾਰਿਆਂ ਦਿਲੋਂ ਧੰਨਵਾਦ।
ਧੰਨਵਾਦ। ਐਡਰੈਸ ਬੋਲ ਦਿਓ ਬਾਈ ਜੀ।
ਹਾਂਜੀ, ਫੋਨ ਨੰਬਰ ਹੈਗਾ ਵੀਰ ਜੀ 8427407053।
ਹਾਂਜੀ।
ਨਾਮ ਮਾਣਾ ਤੇ ਪਿੰਡ ਭੋਮਾ।
ਪਿੰਡ ਭੋਮਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ ਤੇ ਪਿੰਡ ਭੋਮਾ।
ਹਾਂਜੀ,
ਤੇ ਵਧੀਆ ਕੁਆਲਿਟੀ ਵਾਲੇ ਪਸ਼ੂ ਬਾਈ ਕੋਲ, ਵਧੀਆ ਹੀ ਸ਼ਾਨਦਾਰ ਤੇ ਵੱਡੀਆਂ ਮੱਝਾਂ ਆਉਣਗੀਆਂ। ਇੱਕ ਨੀਲੀ ਦੀ ਮੱਝ ਖਰੀਦੀ ਆ ਬਹੁਤ ਵੱਡੀ, ਤੇ ਜੇ ਭਰਾ ਨੇ ਖਰੀਦਣੀ ਹੋਵੇ ਤੇ ਚੰਗੀ।
ਚੰਗੀ ਝੋਟੀ ਵੀਰ ਜੀ 20 ਕਿਲੋ ਵਾਲੀ ਨੀਲੀ ਰਾਵੀ ਦੀ ਸੂਈ ਆਪਣੇ ਫਾਰਮ ਤੇ ਪਹੁੰਚੂਗੀ।
ਠੀਕ ਹੈ ਵੀਰ ਜੀ।
ਕੱਲ ਨੂੰ ਆ ਜੂਗੀ, ਜਿਹੜਾ ਕਾ ਵੀਰ ਭਰਾ ਮਹੀਂ ਲੈਣੀ ਵੀਡੀਓ ਪਾ ਦਾਂਗੇ।
ਠੀਕ ਹੈ, ਸਤਿ ਸ਼੍ਰੀ ਅਕਾਲ ਬਾਈ ਜੀ, ਧੰਨਵਾਦ।
ਸਤਿ ਸ਼੍ਰੀ ਅਕਾਲ।